ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਬਹੁਤ ਵਧੀਆ ਉਹਨਾਂ ਭੈਣਾਂ ਲਈ ਜਿਨ੍ਹਾਂ ਦੇ ਕਿੱਲ ਨੇ, ਕਿੱਲਾਂ ਦੇ ਦਾਗ ਨੇ, ਜਾਣੀ ਕਿ ਪਿੰਪਲ ਜਿਨ੍ਹਾਂ ਦੇ ਹੈਗੇ ਨੇ, ਓਪਨ ਪੋਰਸ, ਜਿਨ੍ਹਾਂ ਦੀ ਸਕਿਨ ਹੈਗੀ ਡੈੱਡ, ਜਿਨ੍ਹਾਂ ਦੇ ਬੱਚਿਆਂ ਦੇ, ਜਿਵੇਂ ਬੱਚੇ ਹੁੰਦੇ ਸੋਲਾਂ ਸਤਾਰਾਂ ਸਾਲਾਂ ਦੇ, ਉਹਨਾਂ ਦੇ ਪਿੰਪਲ ਹੋ ਗਏ ਨੇ, ਉਹਨਾਂ ਦੇ ਦਾਗ ਨੇ, ਉਹ ਮਿਟ ਨਹੀਂ ਰਹੇ। ਤੁਹਾਨੂੰ ਐਦਾਂ ਦੀ ਇੱਕ ਅੱਜ ਜੈਲ ਦੇ ਬਾਰੇ ਦੱਸਾਂਗੀ। ਉਹ ਜੈਲ ਜਿਹੜੀ ਹੈ ਮੇਰੀ ਬੇਟੀ ਦੇ ਮੈਂ ਇਸਤੇਮਾਲ ਕਰਦੀ ਸੀਗੀ। ਮੇਰੀ ਬੇਟੀ ਦੇ ਵੀ ਬਹੁਤ ਜ਼ਿਆਦਾ ਪਿੰਪਲ ਹੋ ਗਏ ਸੀਗੇ, ਕਿਤੋਂ ਵੀ ਆਰਾਮ ਨਹੀਂ ਸੀ ਆਉਂਦਾ। ਬਹੁਤ ਜ਼ਿਆਦੀਆਂ ਦਵਾਈਆਂ, ਬਹੁਤ ਜ਼ਿਆਦਾ ਨੁਸਖੇ ਅਪਣਾਏ ਸੀਗੇ, ਕਿਉਂਕਿ ਜਿਹੜੇ ਜਵਾਨੀ ਦੇ ਕਿੱਲ ਹੁੰਦੇ ਤੁਹਾਨੂੰ ਪਤਾ ਹੀ ਕਿ ਉਹਦੇ ਦਾਗ ਧੱਬੇ ਪੈ ਜਾਂਦੇ ਆ, ਬੜੀ ਮੁਸ਼ਕਲ ਨਾਲ ਜਾਂਦੇ ਆ। ਤੇ ਫਿਰ ਸਾਨੂੰ ਇੱਕ ਡਾਕਟਰ ਨੇ ਜੈਲ ਦੱਸੀ ਸੀਗੀ, ਟਿਊਬ ਹੈ ਉਹ ਵਾਲੀ, ਤੇ ਮੈਡੀਕਲ 'ਚ ਮਿਲ ਜਾਂਦੀ ਬਹੁਤ ਆਸਾਨੀ ਨਾਲ। ਕੀਮਤ ਵੀ ਉਹਦੀ ਸਿਰਫ ਹੈਗੀ ਹੈ ਸੱਠ ਰੁਪਈਏ। ਤੇ ਉਹ ਆਪਾਂ ਕੀ ਕਰਨਾ, ਰਾਤ ਨੂੰ ਲਗਾਉਣੀ ਹੈ। ਤੇ ਉਸ ਜੈਲ ਬਾਰੇ ਮੈਂ ਤੁਹਾਨੂੰ ਦੱਸਦੀ ਹਾਂ। ਆਹ ਦੇਖੋ ਜੀ, ਇਹ ਹੈਗੀ ਹੈ ਟਿਊਬ Clinsol, ਇਹਦਾ ਨਾਮ ਹੈਗਾ Clinsol tube ਹੈ ਔਰ ਇਹ ਜੈਲ ਫਾਰਮ 'ਚ ਹੈ। ਇਹ ਰਾਤ ਨੂੰ ਚਿਹਰਾ ਵਾਸ਼ ਕਰਕੇ ਐਨ ਸਾਫ਼ ਕਰਕੇ ਫਿਰ ਆਪਾਂ ਇਹ ਅਪਲਾਈ ਕਰਨੀ ਹੈ। ਇੰਨੀ ਵਧੀਆ ਜੈਲ ਹੈ ਨਾ, ਬਹੁਤ ਵਧੀਆ। ਮੇਰੀ ਬੇਟੀ ਦੇ ਇਹਨਾਂ ਚੀਜ਼ਾਂ ਦੇ ਦਾਗ ਧੱਬੇ ਬਹੁਤ ਜ਼ਿਆਦਾ ਪੈ ਗਏ ਸੀਗੇ, ਛੋਟੇ ਛੋਟੇ ਬਲੈਕ ਹੈਡਸ ਬਹੁਤ ਜ਼ਿਆਦਾ ਹੋ ਗਏ ਸੀਗੇ। ਠੀਕ ਹੁੰਦੇ ਸੀ ਫਿਰ ਹੋ ਜਾਂਦੇ ਸੀ, ਠੀਕ ਹੁੰਦੇ ਸੀ ਫਿਰ ਹੋ ਜਾਂਦੇ ਸੀ। ਫਿਰ ਆਹ ਜਿਹੜੀ ਟਿਊਬ ਸਾਨੂੰ ਦੱਸੀ ਸੀਗੀ ਡਾਕਟਰ ਨੇ, ਇਹ ਅਪਲਾਈ ਕੀਤੀ ਹੈ ਤੇ ਇਹਦੇ ਨਾਲ ਬਿਲਕੁਲ ਚਿਹਰਾ ਸਾਫ਼ ਹੋ ਗਿਆ, ਬਿਲਕੁਲ ਜਿਹੜੇ ਪਿੰਪਲਾਂ ਦੇ ਦਾਗ ਧੱਬੇ ਸਾਰੇ ਹੀ ਖਤਮ ਹੋ ਗਏ ਨੇ। ਤੇ ਤੁਸੀਂ ਵੀ ਬੇਫਿਕਰ ਹੋ ਕੇ ਇਹ ਵਾਲੀ ਟਿਊਬ ਕਿਸੇ ਵੀ ਮੈਡੀਕਲ 'ਚੋਂ ਲਿਆ ਕੇ, ਇਹਦਾ ਨਾਮ ਹੈਗਾ Clinsol, ਤੇ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ, ਕੋਈ ਵੀ ਨੁਕਸਾਨ ਨਹੀਂ ਹੈਗਾ ਵੀ ਆਪਾਂ ਛੱਡ ਦੇਵਾਂਗੇ ਤੇ ਤਾਂ ਆਪਣੇ ਚਿਹਰੇ ਤੇ ਨੁਕਸਾਨ ਕਰੇਗੀ। ਕਿਸੇ ਵੀ ਪ੍ਰਕਾਰ ਦਾ ਨੁਕਸਾਨ ਨਹੀਂ ਹੋਵੇਗਾ। ਮੈਂ ਖੁਦ ਵੀ ਇਸਤੇਮਾਲ ਕਰ ਲੈਂਦੀ ਹੁੰਦੀ ਹਾਂ, ਰਾਤ ਨੂੰ ਲਗਾਉਣੀ ਹੈ। ਇਹਦੇ ਨਾਲ ਇਹ ਨਹੀਂ ਹੁੰਦਾ ਕਿ ਧੁੱਪ 'ਚ ਜਾਵਾਂਗੇ ਮੂੰਹ ਰੈੱਡ ਹੋ ਜਾਏਗਾ ਜਾਂ ਕੁਛ ਹੋ ਜਾਏਗਾ, ਇੱਦਾਂ ਦਾ ਕੁਛ ਨਹੀਂ। ਇਹ ਸਿਰਫ ਜੈਲ ਹੈ, ਜਿੱਦਾਂ ਐਲੋਵੇਰਾ ਦੀ ਜੈਲ ਹੁੰਦੀ ਨਾ, ਉਸ ਟਾਈਪ ਦੀ ਇਹ ਵਾਲੀ ਟਿਊਬ ਹੈ, ਉਸ ਟਾਈਪ ਦੀ ਇਹਦੇ ਵਿੱਚ ਜੈਲ ਹੁੰਦੀ ਏ। ਬਹੁਤ ਵਧੀਆ, ਇੱਕ ਵਾਰ ਤੁਸੀਂ ਅਪਲਾਈ ਕਰਿਓ। ਜਿਨ੍ਹਾਂ ਦੇ ਦਾਗ ਧੱਬੇ, ਜਿਨ੍ਹਾਂ ਦੇ ਛਾਈਆਂ ਵੀ ਹੈਗੀਆਂ ਨੇ, ਉਹ ਵੀ ਇਸਤੇਮਾਲ ਕਰਦੇ ਨੇ, ਜਿਨ੍ਹਾਂ ਦੇ pigmentation ਹੁੰਦੀ ਹੈ ਉਹ ਵੀ ਇਸਤੇਮਾਲ ਕਰ ਸਕਦੇ ਨੇ। ਕਿਸੇ ਵੀ ਪ੍ਰਕਾਰ ਦੀ ਜਿਹੜੀ ਵੀ ਸਕਿਨ ਤੇ ਪ੍ਰੋਬਲਮ ਹੈ, ਤੁਸੀਂ ਇਹ ਜਿਹੜੀ ਹੈ ਇਸਤੇਮਾਲ ਕਰ ਸਕਦੇ ਹੋ, ਕਿਉਂਕਿ ਇਹਦੇ ਵਿੱਚ ਕੈਮੀਕਲ ਨਹੀਂ ਹੈਗਾ। ਜਿਹੜੀਆਂ ਟਿਊਬਾਂ 'ਚ ਕੈਮੀਕਲ ਹੁੰਦਾ, ਉਹ ਚਮੜੀ ਜਿਹੜੀ ਉਤਾਰਨੀ ਸ਼ੁਰੂ ਕਰ ਦਿੰਦੀਆਂ ਨੇ ਤੇ ਬਾਅਦ ਵਿੱਚ ਇੰਨਾ ਚਿਹਰਾ ਗੰਦਾ ਹੋ ਜਾਂਦਾ, ਬਹੁਤ ਹੀ ਭੱਦਾ ਚਿਹਰਾ ਹੋ ਜਾਂਦਾ ਹੈ। ਇਹ ਬਹੁਤ ਵਧੀਆ ਟਿਊਬ ਹੈ, ਤੁਸੀਂ ਬੇਫਿਕਰ ਹੋ ਕੇ ਇਸਤੇਮਾਲ ਕਰ ਸਕਦੇ ਹੋ। ਡਿਸਕ੍ਰਿਪਸ਼ਨ ਵਿੱਚ ਵੀ ਇਹਦਾ ਮੈਂ ਨਾਮ ਲਿਖ ਦੇਵਾਂਗੀ, ਤੁਸੀਂ ਲੈ ਸਕਦੇ ਹੋ। ਅਗਰ ਤੁਹਾਡੇ ਬੱਚਿਆਂ ਦੇ ਪਿੰਪਲ ਹੈਗੇ ਨੇ, ਬੱਚਿਆਂ ਦੇ, ਤੁਹਾਡਿਆਂ ਦੇ ਫਿੰਸੀਆਂ ਦੇ ਦਾਗ ਨੇ, ਜਾਂ ਕਈ ਵਾਰ ਜਿਹੜੇ ਆਪਾਂ ਕਹਿੰਦੇ ਹਾਂ ਨਾ ਮਾਤਾ ਦੇ ਦਾਗ ਹੁੰਦੇ ਨੇ, ਹੈ ਨਾ, ਜਿਹੜਾ ਆਪਾਂ ਕਹਿੰਦੇ ਹੁੰਦੇ ਆ, ਤੇ ਉਹ ਚੀਜ਼ਾਂ ਨੂੰ ਇਹ ਉਹ ਚੀਜ਼ ਵੀ ਠੀਕ ਕਰ ਦਿੰਦਾ ਏ। ਤੇ ਬਾਕੀ ਉਸਨੇ ਡਾਕਟਰ ਨੇ ਪੀਣ ਵਾਸਤੇ ਕੀ ਦੱਸਿਆ ਸੀ? ਉਹਨਾਂ ਨੇ ਦੱਸਿਆ ਸੀਗਾ ਸਵੇਰੇ ਤੁਸੀਂ ਰਾਤ ਨੂੰ ਕੀ ਕਰਨਾ, ਜੀਰੇ ਵਾਲਾ ਪਾਣੀ ਜਿਹੜਾ ਜੀਰਾ ਪਾ ਕੇ ਇੱਕ ਚਮਚੇ ਇੱਕ ਗਲਾਸ ਵਿੱਚ ਭੇ ਕੇ ਰੱਖ ਦੇਣਾ ਹੈ ਕੱਚ ਦੇ ਗਲਾਸ ਵਿੱਚ। ਸਵੇਰੇ ਉੱਠ ਕੇ ਥੋੜ੍ਹਾ ਜਿਹਾ ਉਹਨੂੰ ਕੋਸਾ ਕਰਨਾ, ਉਹ ਪਾਣੀ ਜਿਹੜਾ ਉਹ ਪੀਣਾ ਹੈ। ਯਕੀਨ ਮੰਨਿਓ, ਉਸ ਪਾਣੀ ਨਾਲ ਨਾ ਇੰਨਾ ਮਤਲਬ ਕਿ ਸਰੀਰ ਦਾ ਵੀ ਰੰਗ ਬਦਲ ਗਿਆ, ਇੰਨਾ ਗੋਰਾ ਚਿੱਟਾ ਰੰਗ ਹੋ ਗਿਆ, ਫੇਸ ਵੀ ਬਿਲਕੁਲ ਕਲੀਅਰ ਹੋ ਗਿਆ। ਮੈਂ ਖੁਦ ਵੀ ਉਹ ਪਾਣੀ ਪੀ ਲੈਂਦੀ ਹਾਂ ਸਵੇਰੇ ਸਵੇਰੇ ਉੱਠ ਕੇ। ਬਸ ਇਹ ਚੀਜ਼ਾਂ ਤੁਸੀਂ ਦੋ ਅਪਣਾਉਣਾ ਅਪਣਾ ਲਓ। ਤੇ ਜਿਨ੍ਹਾਂ ਦੇ ਜ਼ਿਆਦਾ ਦਾਗ ਧੱਬੇ ਆ, ਹੈ ਨਾ, ਕਈ ਵਾਰ ਵੈਸੇ ਤਾਂ ਮੈਂ ਤੁਹਾਨੂੰ ਹੋਮਮੇਡ ਰੈਮੇਡੀ ਦੱਸਦੀ ਹੁੰਦੀ, ਉਹ ਵੀ ਬੜੀਆਂ ਬਹੁਤ ਵਧੀਆ ਨੇ। ਤੇ ਕਈ ਵਾਰ ਬੱਚਿਆਂ ਜਿਹੜੇ ਬੱਚੇ ਨਹੀਂ ਲਗਾਉਂਦੇ ਹੈਗੇ ਹੋਮਮੇਡ, ਹੈ ਨਾ, ਰੈਮੇਡੀ ਜਿਹੜੀ ਆਪਾਂ ਬਣਾਉਂਦੇ, ਕਈ ਵਾਰ ਉਹ ਲਗਾਉਣ 'ਚ ਝਿਜਕ ਮੰਨਦੇ ਆ, ਨਹੀਂ ਲਗਾਉਂਦੇ ਹੈਗੇ, ਤੁਹਾਨੂੰ ਪਤਾ ਬੱਚਿਆਂ ਦਾ, ਹੈ ਨਾ। ਤੇ ਉਹਨਾਂ ਨੂੰ ਤੁਸੀਂ ਇਹ ਜੈਲ ਜਿਹੜੀ ਰਾਤ ਨੂੰ ਉਹਨਾਂ ਦੇ ਫੇਸ 'ਤੇ ਫੇਸ ਸਾਫ਼ ਕਰਕੇ ਤੁਸੀਂ ਲਗਾ ਸਕਦੇ। ਤੇ ਤੁਸੀਂ ਖੁਦ ਵੀ ਪਾਣੀ ਪੀਆ ਕਰੋ ਜੀਰੇ ਵਾਲਾ, ਜੀਰੇ ਨੂੰ ਰਾਤ ਨੂੰ ਭੇ ਦਿਆ ਕਰੋ, ਉਹੀ ਪਾਣੀ ਜਿਹੜਾ ਸਵੇਰੇ ਗੁਨਗੁਨਾ ਕਰਕੇ ਪੀ ਲਿਆ ਕਰੋ। ਤੁਸੀਂ ਇੱਕ ਮਹੀਨਾ ਲਗਾਤਾਰ ਕਰਕੇ ਦੇਖਿਓ, ਤੁਹਾਡੀ ਬੋਡੀ 'ਚ ਨਿਖਾਰ ਆ ਜਾਏਗਾ, ਤੁਹਾਡੀ ਸਕਿਨ ਜਿਹੜੀ ਐ ਨਿਖਰ ਕੇ ਆ ਜਾਏਗੀ। ਔਰ ਇਹ ਵਾਲੀ ਜਿਹੜੀ ਮੈਂ ਤੁਹਾਨੂੰ ਕਰੀਮ ਦੱਸ ਰਹੀ ਹਾਂ ਜੈਲ ਫਾਰਮ ਵਿੱਚ, ਇਹ ਵੀ ਬਿਲਕੁਲ ਹੀ ਤੁਸੀਂ ਇਸਤੇਮਾਲ ਕਰੋ, ਇਹ ਬਹੁਤ ਵਧੀਆ ਕਰੀਮ ਹੈ। ਤੇ ਬਸ ਮੈਂ ਇਹੀ ਤੁਹਾਨੂੰ ਅੱਜ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਸੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਬੱਚਿਆਂ ਤੋਂ ਲੈ ਕੇ ਕਈ ਵਾਰ ਮਾਵਾਂ ਬਹੁਤ ਪਰੇਸ਼ਾਨ ਹੋ ਜਾਂਦੀਆਂ ਨੇ, ਜਿਨ੍ਹਾਂ ਦੇ ਬੱਚਿਆਂ ਦੇ ਪਿੰਪਲ ਹੋ ਜਾਂਦੇ ਆ, ਉਹਨਾਂ ਦੇ ਦਾਗ ਧੱਬੇ ਹੋ ਜਾਂਦੇ, ਖਾਸ ਕਰਕੇ ਕੁੜੀਆਂ ਦੇ, ਹੈ ਨਾ, ਸਕਿਨ ਜਿਹੜੀ ਖਰਾਬ ਹੋ ਜਾਂਦੀ ਹੈ। ਤੇ ਤੁਸੀਂ ਇਹ ਵਾਲੀ ਬੇਫਿਕਰ ਹੋ ਕੇ Clinsol gel ਇਸਤੇਮਾਲ ਕਰ ਸਕਦੇ ਹੋ। ਤੇ ਲੋ ਜੀ, ਲੈਂਦੇ ਹਾਂ ਤੁਹਾਡੇ ਤੋਂ ਇਜਾਜ਼ਤ, ਕੱਲ੍ਹ ਨੂੰ ਫਿਰ ਮਿਲਾਂਗੇ ਇੱਕ ਨਈ ਵੀਡੀਓ ਨਾਲ। Bye bye.